ਜਿਹੜਾ ਉਹ ਨੀ ਪੱਖਾ।
ਹੂੰ।
ਸੈੱਲ ਇਹਦੇ ਥੋੜੀ ਹੋ ਜੇ, ਦੇਖੀ।
ਸੈੱਲ ਡਾਊਨ ਹੋ ਗਏ ਉਹਦੇ?
ਹਾਂ।
ਕਿਹਦਾ ਮੁੰਡਾ?
ਮੈਂ ਕਰਨੇ ਦਾ।
ਅੱਛਾ, ਚੱਲ ਆਈਂ ਦੁਕਾਨ ਤੇ ਫਿਰ। ਦੁਕਾਨ ਜਾਂਦਾ?
ਕਾਂ ਨਹੀਂ ਜਾਂਦਾ।
ਉਹ ਉੱਥੇ ਛੱਪੜ ਕੋਲੇ।
ਆ ਛੱਪੜ ਜਾਊਗੀ ਜਿੱਥੋਂ ਸਕੂਲ ਜਾਊਗਾ।
ਹਾਂ।
ਉਧਰ ਨਹੀਂ।
ਹਾਂ ਵੇ, ਆ ਧਰਮਸ਼ਾਲਾ ਤੋਂ ਅੱਗੇ ਛੱਪੜ ਨਹੀਂ?
ਹਾਂ।
ਇੱਥੇ ਦੁਕਾਨ ਆ।
ਜਿੱਥੋਂ ਨੰਬਰ ਦੱਸ ਦੇ ਕਿੰਨਾ।
ਤੈਨੂੰ ਲਿਖੇਗਾ ਕਾਹਤੇ?
ਹਾਏ। ਪੈਨ ਹੈਗਾ?
ਟੈਸਟ ਪੈਨ ਆ ਮੇਰੇ ਕੋਲ ਤਾਂ।
ਦੇ ਦੇ ਫਿਰ, ਹੱਥ 'ਚ ਹੀ ਲਿਖ ਲੈਣੇ।
ਆਹ ਉੱਥੇ ਵੇਖ, ਆਹ ਗਲੀ ਜਾਊਗੀ ਨਾ ਸਿੱਧੀ ਆਵੇ।
ਹਾਂ, ਹਾਂ।
ਉਹ ਗਲੀ ਮੁੜ ਕੇ ਉੱਥੇ ਛੱਪੜ ਕੋਲੇ ਦੁਕਾਨ ਆ।
ਜਿੱਥੋਂ ਸਕੂਲ ਆਊਗਾ, ਇੱਧਰ ਨਹੀਂ ਛੱਪੜ ਆਊਗੀ।
ਹੂੰ ਹੂੰ, ਉੱਥੇ।
ਅੱਛਾ।
ਉੱਥੇ ਪੁੱਛ ਲਈਂ ਚੰਗਾ।
ਜਿਹੜਾ ਉਹ ਨੀ ਪੱਖਾ।
ਹੂੰ।
ਸੈੱਲ ਇਹਦੇ ਥੋੜੀ ਹੋ ਜੇ, ਦੇਖੀ।
ਸੈੱਲ ਡਾਊਨ ਹੋ ਗਏ ਉਹਦੇ?
ਹਾਂ।
ਕਿਹਦਾ ਮੁੰਡਾ?
ਮੈਂ ਕਰਨੇ ਦਾ।
ਅੱਛਾ, ਚੱਲ ਆਈਂ ਦੁਕਾਨ ਤੇ ਫਿਰ। ਦੁਕਾਨ ਜਾਂਦਾ?
ਕਾਂ ਨਹੀਂ ਜਾਂਦਾ।
ਉਹ ਉੱਥੇ ਛੱਪੜ ਕੋਲੇ।
ਆ ਛੱਪੜ ਜਾਊਗੀ ਜਿੱਥੋਂ ਸਕੂਲ ਜਾਊਗਾ।
ਹਾਂ।
ਉਧਰ ਨਹੀਂ।
ਹਾਂ ਵੇ, ਆ ਧਰਮਸ਼ਾਲਾ ਤੋਂ ਅੱਗੇ ਛੱਪੜ ਨਹੀਂ?
ਹਾਂ।
ਇੱਥੇ ਦੁਕਾਨ ਆ।
ਜਿੱਥੋਂ ਨੰਬਰ ਦੱਸ ਦੇ ਕਿੰਨਾ।
ਤੈਨੂੰ ਲਿਖੇਗਾ ਕਾਹਤੇ?
ਹਾਏ। ਪੈਨ ਹੈਗਾ?
ਟੈਸਟ ਪੈਨ ਆ ਮੇਰੇ ਕੋਲ ਤਾਂ।
ਦੇ ਦੇ ਫਿਰ, ਹੱਥ 'ਚ ਹੀ ਲਿਖ ਲੈਣੇ।
ਆਹ ਉੱਥੇ ਵੇਖ, ਆਹ ਗਲੀ ਜਾਊਗੀ ਨਾ ਸਿੱਧੀ ਆਵੇ।
ਹਾਂ, ਹਾਂ।
ਉਹ ਗਲੀ ਮੁੜ ਕੇ ਉੱਥੇ ਛੱਪੜ ਕੋਲੇ ਦੁਕਾਨ ਆ।
ਜਿੱਥੋਂ ਸਕੂਲ ਆਊਗਾ, ਇੱਧਰ ਨਹੀਂ ਛੱਪੜ ਆਊਗੀ।
ਹੂੰ ਹੂੰ, ਉੱਥੇ।
ਅੱਛਾ।
ਉੱਥੇ ਪੁੱਛ ਲਈਂ ਚੰਗਾ।